ਮੰਦਰ ਤੇਰੀ ਜ਼ੋਰ ਤੇ ਸੋ ਬੇਨਤੀ ਹੈ ਨਗਰ ਕਲਿਆਣ ਜੀ ਕੱਚੇ ਕੰਮ ਪੱਕੇ ਕਰੋ।
ਮੇਅਰ ਕਮਿਸ਼ਨਰ ਹਾਏ ਹਾਏ, ਨਗਰ ਪ੍ਰਸ਼ਾਸਨ ਮੁਰਦਾਬਾਦ।
ਪਟਿਆਲਾ ਨਗਰ ਨਿਗਮ 'ਚ ਆਊਟਸੋਰਸ ਅਤੇ ਵੱਖਰੇ ਵੱਖਰੇ ਵਿਭਾਗਾਂ 'ਚ ਕੰਮ ਕਰ ਰਹੇ ਮੁਲਾਜ਼ਮਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਇਸੇ ਦੌਰਾਨ ਹੀ ਹਾਈ ਵੋਲਟੇਜ ਡਰਾਮਾ ਵੀ ਕਰਮਚਾਰੀਆਂ ਵੱਲੋਂ ਕੀਤਾ ਜਾਂਦਾ ਹੈ। ਦੱਸਦੇ ਕਿ ਤਨਖਾਹ ਤੇ ਪ੍ਰੋਵੀਡੈਂਟ ਫੰਡ ਨਾ ਮਿਲਣ ਦੇ ਕਰਕੇ ਮੁਲਾਜ਼ਮ ਜੋ ਨੇ ਉਹ ਨਾਰਾਜ਼ ਨੇ ਤੇ ਆਪਣੀ ਨਾਰਾਜ਼ਗੀ ਨੂੰ ਦਰਸਾਉਂਦੇ ਹੋਏ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ। ਪਰ ਉੱਥੇ ਇੱਕ ਕੱਚਾ ਮੁਲਾਜ਼ਮ ਵੱਲੋਂ ਆਪਣੇ ਉੱਤੇ ਪੈਟਰੋਲ ਪਾ ਕੇ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ ਕਿ ਮੌਕੇ ਤੇ ਮੌਜੂਦ ਪ੍ਰਦਰਸ਼ਨਕਾਰੀਆਂ ਵੱਲੋਂ ਉਸ ਨੂੰ ਰੋਕਿਆ ਜਾਂਦਾ ਹੈ ਤੇ ਬਚਾ ਲਿਆ ਜਾਂਦਾ ਹੈ। ਦੱਸਦੇ ਕਿ ਸਫਾਈ ਕਰਮਚਾਰੀ, road branch, clerical staff, driver ਸ਼ਾਖਾ ਸਮੇਤ ਹੋਰ ਕਈ ਵਿਭਾਗਾਂ ਦੇ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਚਲੇ ਗਏ ਨੇ, ਜਿਸ ਦਾ ਅਸਰ ਕਿ ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਜਿੱਥੇ ਕਿ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਖੜੀ ਹੋ ਸਕਦੀ ਹੈ।
ਮੇਰਾ ਨਾਮ ਸੁਨੀਲ ਕੁਮਾਰ ਬਿੜਲਾ, ਪ੍ਰਧਾਨ ਸਾਂਝੀ ਸੰਘਰਸ਼ ਕਮੇਟੀ ਅਤੇ ਸਫਾਈ ਸੇਵਕ ਨਗਰ ਪਟਿਆਲਾ ਦਾ ਮੈਂ ਪ੍ਰਧਾਨ ਹਾਂ। ਔਰ ਜਿਹੜੀ ਅੱਜ ਸਾਂਝੀ ਸੰਘਰਸ਼ ਕਮੇਟੀ ਦੇ ਝੰਡੇ ਥੱਲੇ ਅਸੀਂ ਸਮੂਹ ਜਥੇਬੰਦੀਆਂ ਵੱਲੋਂ ਇੱਕ ਅਹ, ਕੰਮ ਛੋੜ ਹੜਤਾਲ ਕੀਤੀ ਗਈ ਹੈ, ਕਿਉਂਕਿ ਸਾਡੀ ਜਿਹੜੀ ਪ੍ਰਸ਼ਾਸਨ ਨਾਲ ਔਰ ਸਰਕਾਰ ਨਾਲ ਕਈ ਵਾਰੀ ਜਿਹੜੀ ਮੀਟਿੰਗਾਂ ਹੋ ਚੁੱਕੀਆਂ ਨੇ ਸਾਡੀ ਲੋਕਲ ਮੰਗਾਂ ਪ੍ਰਤੀ ਖਾਸ ਕਰ, ਕਿਉਂਕਿ ਜਿਸ ਤਰੀਕੇ ਨਾਲ ਸਾਡੇ ਜਿਹੜੇ ਆਊਟਸੋਰਸ ਮੁਲਾਜ਼ਮਾਂ ਦੀ ਸਮੇਂ ਸਿਰ ਟਾਈਮ ਤੇ ਉਹਨਾਂ ਦੀ ਸੈਲਰੀਆਂ ਨਹੀਂ ਪੈਣਾ ਔਰ ਜਿਹੜਾ ਉਹਨਾਂ ਪੀਐਫ ਹੈ ਘੱਟੋ ਘੱਟ ਦਸ ਸਾਲ ਹੋ ਚੁੱਕੇ ਨੇ, ਐਸਪੈਕਟ ਕੰਪਨੀ ਵੱਲੋਂ ਜਮ੍ਹਾਂ ਨਹੀਂ ਕਰਾਇਆ ਗਿਆ, ਤੇ ਕੁਛ ਜਿਹੜੀ ਸਾਡੀਆਂ ਨੇ ਕੁਛ ਪ੍ਰਮੋਸ਼ਨਾਂ ਨੇ, ਕੁਛ ਸਾਡੇ ਪੀਐਫ ਜਮ੍ਹਾਂ ਨਹੀਂ ਹੋਇਆ, ਕੁਛ ਜਿਹੜੇ ਹੋਰ ਕਾਫੀ ਜਿਹੜੀ ਡਿਮਾਂਡ ਹੈਗੀ ਆ, ਤੇ ਇਸ ਕਰਕੇ ਅਸੀਂ ਧਰਨਾ ਦਿੱਤਾ ਗਿਆ।
ਪ੍ਰਧਾਨ ਜੀ, ਕਿੰਨੇ ਕੁ ਮੁਲਾਜ਼ਮ ਹੜਤਾਲ ਤੇ ਚਲੇ ਗਏ ਨੇ ਤੇ ਕਿਹੜੀ ਕਿਹੜੀ ਕੈਟਾਗਰੀ ਦੇ ਨੇ? ਡਰਾਈਵਰ ਨੇ, ਸਫਾਈ ਸੇਵਕ ਨੇ?
ਹਾਂਜੀ, ਉਹਦੇ ਵਿੱਚ ਜਿਹੜੀ ਸਾਡੀ ਜਥੇਬੰਦੀ ਦੇ ਵਿੱਚ ਡਰਾਈਵਰ ਯੂਨੀਅਨ ਤੋਂ ਪ੍ਰਧਾਨ ਸੀਤਾਰਾਮ ਜੀ ਔਰ ਉਹਨਾਂ ਦੇ ਨਾਲ ਜਿਹੜੇ ਸਾਡੇ ਕਰਮਚਾਰੀ ਦਲ ਦੇ ਪ੍ਰਧਾਨ ਕੇਵਲ ਕਿਸ਼ਨ ਜੀ, ਔਰ ਰੋਡ ਸਾਕਾ ਯੂਨੀਅਨ ਤੋਂ ਅਮਨ ਜੀ, ਉਹਦੇ ਨਾਲ ਸਾਡੇ ਜਿਹੜੇ ਕੰਟਰੈਕਟ ਯੂਨੀਅਨ ਦੇ ਪ੍ਰਧਾਨ ਜਸਪ੍ਰੀਤ ਜੱਸੀ ਵੱਲੋਂ, ਉਹ ਜਿਹੜੇ ਸਾਡੇ ਟੈਕਨੀਕਲ ਇੰਪਲਾਈ ਯੂਨੀਅਨ ਤੋਂ ਆਪਣੇ ਵਿਜੇ ਕਲਿਆਣ ਜੀ, ਸਮੂਹ ਜਥੇਬੰਦੀਆਂ ਵੱਲੋਂ ਅਸੀਂ ਜਿਹੜੀ ਹੈ ਕਿ ਇਹ ਹੜਤਾਲ ਕੀਤੀ ਗਈ।
ਸਰ, ਆਉਣ ਵਾਲੇ ਦਿਨਾਂ 'ਚ ਅਸਰ ਪੈ ਸਕਦਾ ਜੇ ਸਫਾਈ ਯੂਨੀਅਨ ਨੇ ਕੰਮ ਨਾ ਸ਼ੁਰੂ ਕੀਤਾ, ਮੰਗਾਂ ਨਾ ਮੰਨੀਆਂ ਤਨਖਾਹ ਦੀਆਂ?
ਦੇਖੋ ਜੀ, ਗੱਲ ਇਸ ਤਰ੍ਹਾਂ ਅਸੀਂ ਜਿਹੜੀ ਹੜਤਾਲ ਕੀਤੀ ਹੈ ਇਹ ਅੱਕ ਕੇ ਕੀਤੀ ਹੈ, ਕਿਉਂਕਿ ਸਾਡੇ ਮੁਲਾਜ਼ਮਾਂ ਦੇ ਵਿੱਚ ਇੰਨਾ ਕੁ ਰੋਸ ਸੀਗਾ, ਕਿਉਂਕਿ ਘੱਟੋ ਘੱਟ ਅਸੀਂ ਇੱਕ ਮੀਟਿੰਗ ਨਹੀਂ ਕੀਤੀ, ਘੱਟੋ ਘੱਟ ਅਸੀਂ ਘੱਟ ਦਸ ਬਾਰਾਂ, ਕਿਉਂਕਿ ਇਹ ਡੈਚਵਾਲ ਸਾਹਿਬ ਦੇ ਨਾਲ ਵੀ ਅਸੀਂ ਦੋ ਤਿੰਨ ਵਾਰੀ ਮੀਟਿੰਗ ਕੀਤੀ, ਰ- ਰਜਤ ਓਬਰਾਏ ਜੀ ਨਾਲ ਵੀ ਮੀਟਿੰਗ ਕੀਤੀ, ਉਹਦੇ ਨਾਲ ਅਸੀਂ ਉੱਪਲ ਸਾਹਿਬ ਨਾਲ ਵੀ ਮੀਟਿੰਗ ਕੀਤੀ ਹੈ, ਉਹਨਾਂ ਤੋਂ ਪਹਿਲੇ ਹੋਰ ਕਮਿਸ਼ਨ ਦੇ ਉਹਨਾਂ ਨਾਲ ਵੀ ਮੀਟਿੰਗ, ਔਰ ਮੌਜੂਦਾ ਜਿਹੜੇ ਸਾਡੇ ਕਮਿਸ਼ਨਰ ਸਾਹਿਬ ਨੇ ਇਹਨਾਂ ਨਾਲ ਵੀ ਅਸੀਂ ਅਹ, ਯਾਨੀ ਕਿ ਇੱਕੀ ਤਿੰਨ ਹੱਲ ਕੋਈ ਵੀ ਨਹੀਂ ਕੱਢਿਆ ਜੀ।
ਯਾਨੀ ਕਿ ਹੱਲ ਨਹੀਂ ਕੱਢਿਆ ਕੋਈ ਇਹਨਾਂ ਨੇ, ਤਾਂ ਮਜਬੂਰੀ 'ਚ ਕਦਮ ਚੱਕਿਆ।
ਦੇਖੋ, ਮਜਬੂਰੀ ਹੈ ਨੈਚੁਰਲੀ ਹੈ ਜੀ, ਕਿਉਂਕਿ ਜਿਸ ਤਰੀਕੇ ਨਾਲ ਸਾਡੀ ਜਿਹੜੀ ਸੀਮਾ ਸ਼ਰਮਾ ਦੀ ਗੱਲ ਕਰ ਲੈ। ਦੇਖੋ, ਇੱਕ ਅਹ, ਤੁਹਾਡੇ ਮੀਡੀਆ ਦਾ ਇਹ ਚੀਜ਼ ਨੂੰ ਮੈਂ ਦੱਸਣਾ ਚਾਹੂੰਗਾ, ਸਾਡੇ ਕੋਲ ਮਾਰਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਸੀਮਾ ਸ਼ਰਮਾ ਵੱਲੋਂ ਇੱਕ ਠੇਕਾ ਲਿਆ ਸੀ। ਉਹਦੇ ਵਿੱਚ ਸਾਡੇ ਜਿਹੜੇ ਸਫਾਈ ਕਰਮਚਾਰੀ, ਸੀਵਰਮੈਨ, ਉਹਦੇ ਨਾਲ ਸਾਡੇ ਜਿਹੜੇ ਆਊਟਸ ਮਤਲਬ ਰੋਡ ਸਾਕਾ ਦੇ ਔਰ ਇਲੈਕਟ੍ਰੀਸ਼ਨ, ਕਾਫੀ ਜਿਹੜੇ ਮੁਲਾਜ਼ਮ ਉਹਦੇ ਅੰਡਰ 'ਚ ਕੰਮ ਕਰਦੇ ਸੀ, ਬਟ ਅੱਜ ਦਸ ਸਾਲ ਬੀਤਣ ਤੋਂ ਬਾਅਦ ਉਹਨਾਂ ਦਾ ਜਿਹੜਾ ਪੀਐਫ ਹੈ ਉਹ ਨਹੀਂ ਜਮ੍ਹਾਂ ਹੋਇਆ।
ਮੰਗ ਇਹਨਾਂ ਨੇ ਸਾਨੂੰ ਲੈਟਰ ਜ਼ਰੂਰ ਕੱਢਿਆ ਸੀਗਾ ਵੀਹ ਤਰੀਕ ਦਾ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਵੀ ਮੇਰੇ ਤੋਂ ਵੀ ਪਹਿਲਾਂ ਦੀਆਂ ਹੈ। ਆਪਾਂ ਨੂੰ ਤਾਂ ਚਾਰ ਮਹੀਨੇ ਹੋਏ ਆ, ਜਿਹੜੀਆਂ ਚਾਰ ਮਹੀਨੇ ਤੋਂ ਪਹਿਲਾਂ ਦੀਆਂ ਹੈਗੀਆਂ, ਮੈਂ ਤੇ ਕਮਿਸ਼ਨਰ ਸਾਹਿਬ ਅਸੀਂ ਦੋਨੋਂ ਬੈਠ ਕੇ ਸਾਰਟ ਆਊਟ ਕਰ ਰਹੇ ਹਾਂ ਵੀ ਆਪਣੇ ਐਂਡ ਤੋਂ ਜਿਹੜਾ ਕੁਝ ਅਸੀਂ ਕਰ ਸਕਦੇ ਹਾਂ ਉਹ, ਕਿਉਂਕਿ ਮੁਲਾਜ਼ਮ ਵੀ ਸਾਡਾ ਪਰਿਵਾਰ ਹੀ ਹੈ, ਜੋ ਕੁਝ ਇਹਨਾਂ ਵਾਸਤੇ ਬੈਟਰ ਹੋਏਗਾ ਉਹ ਅਸੀਂ ਕਰਨ ਨੂੰ ਤਿਆਰ ਹਾਂ। ਬਾਕੀ ਧਰਨਾ ਲਾਣਾ ਇਹਨਾਂ ਦਾ ਰਾਈਟ ਹੈ, ਡੈਮੋਕ੍ਰੇਸੀ ਹੈ, ਧਰਨਾ ਲਾਣਾ, ਨਾਰੇ ਲਾਣਾ ਅੱਛੀ ਗੱਲ ਹੈ, ਜੋ ਆਪਣੇ ਹੱਕ ਵਾਸਤੇ ਹਰ ਕੋਈ ਕਰਦਾ ਹੈ ਤੇ ਸਾਨੂੰ ਕੋਈ ਉਸ ਵਾਸਤੇ ਇਤਰਾਜ਼ ਨਹੀਂ। ਮਗਰ ਸਾਡੇ ਭਰਾ ਹੈ, ਜਿੰਨਾ ਕੁ ਸਾਡੇ ਆਧਾਰ ਤੇ ਮੇਰੇ ਲੈਵਲ ਤੇ ਜਿਹੜਾ ਕੁਝ ਹੋ ਸਕਦਾ ਹੈ ਉਹ ਮੈਂ ਤਿਆਰ ਹਾਂ ਇਹਨਾਂ ਵਾਸਤੇ, ਕੋਈ ਦਿੱਕਤ ਨਹੀਂ ਗੱਲ।
ਸਰ, ਤਨਖਾਹਾਂ ਨਹੀਂ ਕਹਿੰਦੇ ਪੈ ਰਹੀਆਂ, ਉਹਦਾ ਕੀ ਕੋਈ ਐਰਰ ਆ ਰਿਹਾ ਜੀ?
ਤਨਖਾਹ ਦੇਖੋ, ਸਾਡੇ ਤੋਂ ਪਹਿਲਾਂ ਮੇਰੇ ਖਿਆਲ ਚਾਰ ਮਹੀਨੇ ਤੋਂ ਪਹਿਲਾਂ ਤਾਂ ਇਹਨਾਂ ਨੂੰ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਬਾਅਦ ਮਿਲਦੀ ਸੀ ਤਨਖਾਹ। ਪਿਛਲੇ ਮਹੀਨੇ ਮੇਰੇ ਖਿਆਲ ਮੈਨੂੰ ਯਾਦ ਹੈ ਮੈਂ ਇੱਕ ਤਰੀਕ ਨੂੰ ਤਨਖਾਹ ਪਵਾਤੀ ਸੀ। ਕੋਈ D grade, D B C ਐਂ ਚੱਲਦਾ, ਸਾਡੇ ਕੈਟਾਗਰੀ ਹੈਗੀਆਂ, ਤਾਂ ਇੱਕ ਕੈਟਾਗਰੀ ਦੀ ਮੇਰੇ ਖਿਆਲ ਮੈਂ ਪਹਿਲੀ ਤਰੀਕ ਨੂੰ ਤਨਖਾਹ ਪਾਈ ਸੀ। ਮੇਰੇ ਖਿਆਲ ਵੀਹ ਸਾਲ ਚ ਕਦੀ ਅੱਜ ਤੱਕ ਪਹਿਲੀ ਤਰੀਕ ਨੂੰ ਜਾਂ ਦੋ ਤਰੀਕ ਨੂੰ ਇਹਨਾਂ ਦੀ ਤਨਖਾਹ ਨਹੀਂ ਪਈ। ਪਿਛਲੇ ਮਹੀਨੇ ਮੈਂ ਪੰਦਰਾਂ ਤਰੀਕ ਤੱਕ ਸਾਰੀ ਤਨਖਾਹ ਕਲੀਅਰ ਕਰਤੀ ਸੀ, ਮਗਰ ਇਸ ਮਹੀਨੇ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਹੈ ਕਿਉਂਕਿ ਇਨ- ਜਿਹੜੀ ਕਲੈਕਸ਼ਨ ਹੈ, ਕਲੈਕਸ਼ਨ ਤੋਂ ਹੀ ਤਨਖਾਹਾਂ ਚੱਲਦੀਆਂ। ਤਾਂ ਕਾਰਪੋਰੇਸ਼ਨ ਦੀ ਜਿਉਂ-ਜਿਉਂ ਕਲੈਕਸ਼ਨ ਵੱਧਦੀ ਹੈ ਜਾਂ ਕਲੈਕਸ਼ਨ ਆਉਂਦੀ ਹੈ ਤਾਂ ਅਸੀਂ ਇਹਨਾਂ ਨੂੰ ਸੈਲਰੀ ਵਾਸਤੇ ਇਹਨਾਂ ਦੇ ਵਾਸਤੇ ਫਿਕਸ ਰੱਖਿਆ ਹੋਇਆ। ਐਕਚੁਅਲੀ ਫਾਈਨਾਂਸ਼ੀਅਲ ਈਅਰ ਹੋਣ ਦੇ ਕਰਕੇ, ਕਿਉਂਕਿ ਮਾਰਚ ਦਾ ਬਜਟ ਕਲੋਜ਼ ਹੁੰਦਾ ਹੈ, ਤਾਂ ਅਪ੍ਰੈਲ 'ਚ ਜੀਐਸਟੀ ਸਰਕਾਰ ਵੱਲੋਂ ਆਉਂਦਾ ਸਾਨੂੰ, ਜੋ ਸਾਡਾ ਸ਼ੇਅਰ ਹੁੰਦਾ ਜੀਐਸਟੀ ਦਾ ਸ਼ੇਅਰ, ਉਹ ਐਤਕੀ ਨਹੀਂ ਹੈ ਤਾਂ ਥੋੜ੍ਹਾ ਡਿਲੇ ਹੋ ਗਈ, ਨਹੀਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਮੇਰੇ ਵਾਸਤੇ ਦਰਵਾਜ਼ੇ ਖੁੱਲ੍ਹੇ ਆ, ਆ ਆ ਜਾਣ, ਆਪਾਂ ਕੋਈ ਨਾ ਥੋੜ੍ਹਾ ਕਰਦੇ ਹਾਂ। ਔਰ ਮੈਂ ਪੂਰੀ ਡਿਟੇਲ ਮੰਗਾ ਕੇ ਰੱਖੀ ਹੈ ਭਾਜੀ, ਇੱਕ ਇੱਕ ਦਿਨ ਦੀ ਡਿਟੇਲ ਹੈ ਮੇਰੇ ਕੋਲ ਵੀ ਕਿੰਨੀ ਕਲੈਕਸ਼ਨ ਆ ਰਹੀ ਹੈ ਔਰ ਕਿੱਥੇ ਜਾ ਰਹੀ ਹੈ। ਸਾਰੇ ਆ ਸਾਰੇ ਪਿਆ, ਸਾਰਾ ਸਿਸਟਮ ਪਿਆ ਵੀ ਕਿਹੜੇ ਕਿਹੜੇ ਡਿਪਾਰਟਮੈਂਟ ਦੀ ਕਿੰਨੀ ਕਿੰਨੀ ਤਨਖਾਹ ਆ ਰਹੀ ਹੈ, ਕਿਉਂਕਿ ਇਹ ਮੈਨੂੰ ਇੰਟਰਸਟ ਹੈ ਤਾਂ ਕਰਕੇ ਮੈਂ ਆਪਣੇ ਕੋਲ ਰੋਜ਼ ਦੀ ਰੋਜ਼। ਇਹ ਕਿਹੜੀ ਤਰੀਕ ਦੀ ਹੈਗੀ ਆ? ਸੋਲਾਂ ਤਰੀਕ ਦੀ ਹੈ। ਆ ਦੇਖੋ, ਸੋਲਾਂ ਤਰੀਕ ਦੀ ਡਿਟੇਲ ਆਈ ਹੈ ਵੀ ਕੱਲ੍ਹ ਕਿੰਨੀ ਕਲੈਕਸ਼ਨ ਆਈ ਆਪਾਂ ਨੂੰ। ਕਿਉਂਕਿ ਸੈਲਰੀ ਕਰਕੇ ਨਹੀਂ, ਮੈਨੂੰ ਹੋਰ ਕੋਈ ਮੇਰਾ ਲੈਣਾ ਦੇਣਾ ਨਹੀਂ ਹੈਗਾ। ਅਸੀਂ ਤਾਂ ਆਪਣੇ ਜਿਹੜੇ ਕਾਉਂਸਲਰ ਹੈ ਉਹਨਾਂ ਦੀ ਤਨਖਾਹ ਵੀ ਸਭ ਤੋਂ ਬਾਅਦ ਚ ਪਾਈ ਦੀ ਹੈ। ਇਹ ਨਹੀਂ ਹੈ ਵੀ ਕਾਉਂਸਲਰ ਦੀ ਤਨਖਾਹ ਪਹਿਲਾਂ ਪਾ ਦਈਏ ਵੀ EMPLOYEE ਦੀ, ਕਿਉਂਕਿ EMPLOYEE ਸਾਡੇ ਹੈ। ਦੇਖੋ, ਮੇਰੀ ਤਾਂ ਇੱਕ ਕਹਾਵਤ ਹੈ ਵੀ ਮਜ਼ਦੂਰ ਜਿਹੜਾ ਮਜ਼ਦੂਰੀ ਕਰਦਾ ਹੈ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦਿਹਾੜੀ ਉਹਦੀ ਜੇਬ 'ਚ ਹੋਣੀ ਚਾਹੀਦੀ ਹੈ। ਤਾਂ ਇਹ ਸਾਡੇ ਪਰਿਵਾਰ ਹੈ, ਜਦ ਇਹ ਕੰਮ ਕਰਦੇ ਤਾਂ ਸੈਲਰੀ ਦੇ ਹੱਕਦਾਰ ਨੇ। ਤਾਂ ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੈ ਵੀ ਸੈਲਰੀ ਟਾਈਮ ਤੇ ਦਿੱਤੀ ਜਾਵੇ ਔਰ ਅਗਲੇ ਮਹੀਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਦਾ ਸਿਸਟਮ ਬਣਾਈਏ ਵੀ ਜਿਹੜੀ ਸੈਲਰੀ 'ਚ ਦੇਰ ਨਹੀਂ ਹੋਵੇ। Thank you very much.